ਨਹੀਂ ਨਹੀਂ, ਗੱਲ ਨਹੀਂ ਬਣੀ। ਆਹ ਭਲਾ ਕੀ ਕੰਮ ਹੋਇਆ? ਆਹ ਤੇ ਕੰਮ ਗਲਤ ਹੋਇਆ ਨਾ।
ਨਾ ਪੁੱਤ।
ਹਾਂਜੀ।
ਇਹਨੂੰ ਇੱਥੇ ਹੀ ਰਹਿਣ ਦੇ, ਤੇਰੀ ਚਾਚੀ ਚੱਲ ਚੱਲੀ ਓ, ਉਹਨੂੰ ਆਵਾਜ਼ ਮਾਰ, ਉਹਦੇ ਸਾਹਮਣੇ ਹਾਰ ਪਾਵਾਂਗੇ, ਉਹਨੇ ਤੇ ਮੀਆਂ ਨੂੰ ਜਾਂਦੇ ਜਾਂਦੇ ਦੱਸਣਾ ਵਾ।
ਚਲੋ ਕੋਈ ਨਹੀਂ, ਮੈਂ ਬੁਲਾਉਂਦੀ ਹਾਂ।
ਇੰਨੇ ਪੁੱਤ ਪੈਸੇ ਲਾਏ ਨੇ।
ਮੈਂ ਬੁਲਾਉਂਦੀ ਉਹਨਾਂ ਨੂੰ।
ਜਾ ਬੁਲਾ ਕੇ ਲਿਆ, ਇਹਨੂੰ ਇੱਥੇ ਰਹਿਣ ਦੇ, ਬਾਅਦ ਚ ਬੂਟੇ ਨੂੰ ਪਾ ਦੇ ਦੇ।
ਲੈ ਭੈਣ ਜੀ, ਪਾਦਾ ਫਿਰ ਮੈਂ?
ਉਹ ਨਹੀਂ ਨਹੀਂ, ਆਪੇ ਨਾ ਪਾ ਲੇਗੀ। ਪੁੱਤ ਤੂੰ ਵੇਖ, ਤੈਨੂੰ ਕਿੱਦਾਂ ਦਾ ਲੱਗਾ ਮੇਰੀ ਧੀ ਨੂੰ? ਹੈਂ?
ਸੋਹਣਾ।
ਚੱਲ।
ਭਾਬੀ ਜੀ, ਤੁਹਾਡਾ ਗਿਫਟ ਆ, ਸੋਹਣਾ ਹੈ ਨਾ?
ਤੇਰੀ ਨਨਾਣ ਨੇ ਬੜੀ ਰੀਝ ਹੀ ਆਂਦੀ, ਮੈਂ ਆਪਣੀ ਭਾਬੀ ਨੂੰ ਇਹੋ ਹੀ ਪਾਉਣਾ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਜੇ ਤੈਨੂੰ ਰੀਝ ਆ ਨਾ, ਆਪਣੀ ਰੀਝ ਪੂਰੀ ਕਰ ਲਾ। ਹੈਂ, ਤੇ ਲੈ ਰੱਖ ਲਾ ਹੁਣ, ਬਾਅਦ ਵਿੱਚ ਨਾ ਪਾ ਲਈ ਮੇਰੀ ਧੀ, ਜਦੋਂ ਤੇਰਾ ਦਿਲ ਕਰੇਗਾ, ਜਦੋਂ ਕਿਤੇ ਜਾਏ ਆਏਗੀ, ਪੇਕੇ ਜਾਏਗੀ ਤੇ ਧੀਏ ਪਾ ਕੇ ਜਾਇਆ ਕਰੀ। ਇਹ ਰੱਖਣਾ ਨਹੀਂ ਆ, ਇਹ ਵੀ ਚੁੱਕ ਕੇ ਪੇਟੀਆਂ 'ਚ ਰੱਖੀ ਫਿਰੋ ਜੀ, ਜਦੋਂ ਜਾਣਾ ਪਾਓ ਹੰਡਾਓ, ਲੋੜ ਪਊਗੀ ਤੇ ਮੈਂ ਆਪਣੀ ਧੀ ਨੂੰ ਵੰਨ ਸੋਨੀਆਂ ਫੇਰ ਬਣਾ ਦਾਂਗੀ।
ਫੁੱਲ ਵੀਡੀਓ ਦੇਖਣ ਲਈ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।